ਅੰਮ੍ਰਿਤਸਰ ਦੇ थाना सदर ਇਲਾਕੇ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਇੱਕ ਪਰਿਵਾਰ ਦੀ ਗੈਰਕਾਨੂੰਨੀ ਜਾਇਦਾਦ ਉੱਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਜ਼ਿਲ੍ਹਾ ਪ੍ਰਸ਼ਾਸਨ ਤੇ ਅੰਮ੍ਰਿਤਸਰ ਵੱਲੋਂ ਪੁਲਿਸ थाना सदर ਦੇ ਅਧੀਨ ਪੈਂਦੀ ਸੰਦੂ ਕਲੋਨੀ 88 ਫੁੱਟ ਰੋਡ ਤੇ ਸਥਿਤ ਇੱਕ ਨਸ਼ਾ ਤਸਕਰ ਅਰੰਦੀਪ ਸਿੰਘ ਦੇ ਘਰ ਨੂੰ ਢਾਹ ਦਿੱਤਾ ਗਿਆ। ਇਹ ਜਾਇਦਾ ਰਣਜੀਤ ਸਿੰਘ ਤੇ ਉਸਦੇ ਪਰਿਵਾਰ ਵੱਲੋਂ ਗੈਰਕਾਨੂੰਨੀ ਤਰੀਕੇ ਦੁਆਰਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੋਂ ਬਣਾਈ ਗਈ ਸੀ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਦੇ ਸਾਂਝੇ ਆਪਰੇਸ਼ਨ ਤਹਿਤ ਕੀਤੀ ਗਈ ਇਸ ਕਾਰਵਾਈ ਦੌਰਾਨ ਮੌਕੇ ਤੇ ਕਾਫੀ ਗਿਣਤੀ ਵਿੱਚ ਪੁਲਿਸ ਅਧਿਕਾਰੀ ਮੌਜੂਦ ਸਨ ਇਸ ਮੌਕੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੁੱਲਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ ਆਓ ਸੁਣਦੇ ਹਾਂ ਕੈਂਪੇਨ ਦੇ ਤਹਿਤ ਅੰਮ੍ਰਿਤਸਰ ਕੋਰਪੋਰੇਟ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਖਤ ਕਾਰਵਾਈ ਕੀਤੀ ਹੈ ਨਸ਼ਾ ਤਸਕਰੀ ਦੇ ਅਤੇ ਇਸ ਸਾਲ ਦੇ ਵਿੱਚ ਅਸੀਂ 1190 ਕੇਸ ਦਰਜ ਕੀਤੇ ਹਨ 220 ਜਿਹੜੇ ਲੋਕ ਸਮਗਲੋ ਗ੍ਰਿਫਤਾਰ ਕੀਤੇ ਹਨ 258 ਕਿਲੋ 707 ਗ੍ਰਾਮ ਹੀਰੋਇਨ 30 ਕਿਜੀ OPM 325 ਕਿਲੋ ਤੋਂ ਵੀ ਵੱਧ ਨਾਰਕੋਟਿਕ ਪਾਊਡਰ ਤੇ 2.91 ਤਕਰੀਬਨ 3 ਕਰੋੜ ਡਰੱਗ ਮਨੀ ਤੇ 100 ਵਹੀਕਲ ਦੇ ਕਰੀਬ ਅਸੀਂ ਜਿਹੜੀਆਂ ਕੌਨਫਿਸਕੇਟ ਕੀਤੀਆਂ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲਿਸ਼ਨ ਦੇ ਵਾਸਤੇ ਪੁਲਿਸ ਫੋਰਸ ਮੁਹੱਈਆ ਕਰਵਾਈ ਜਾਂਦੀ ਹੈ ਉਹਦੇ ਚ ਵੀ ਲਗਾਤਾਰ ਅਸੀਂ ਸਹਿਯੋਗ ਦੇ ਰਹੇ ਹਾਂ ਔਰ ਅੱਜ ਅਸੀਂ ਸੰਧੂ ਕਾਲਨੀ ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਸਾਡੇ ਉਹਦੇ ਚ ਰਣਜੀਤ ਸਿੰਘ ਏਲੀਆ ਸਰਾਣਾ ਹੈਗਾ ਬੜਾ ਮਸ਼ਹੂਰ ਸਮਗਲਰ ਹੈ ਤੇ ਇਹਦੀ ਫੈਮਿਲੀ ਦੋਨੋਂ ਬੇਟੇ ਤੇ ਇਵਨ ਨੂੰ ਉਹ ਵੀ ਇਹ ਕੰਮ ਕਰਦੇ ਨੇ ਇਹ ਰਣਜੀਤ ਸਿੰਘ ਦੇ ਵਿਰੁੱਧ ਇਹਦੇ ਖਿਲਾਫ ਪੰਜ ਮੁਕਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕਦਮਾ ਇਹਦਾ ਦੇਖੀਏ 35 2019 ਦਾ ਹੈ ਅਲੱਗ-ਅਲੱਗ ਥਾਣਿਆਂ ਚ ਹੈ ਸਦਰ ਹੈ اسلامਾਬਾਦ ਹੈ ਔਰ ਬਖਵਤ ਥਾਣੇ ਦੇ ਖਿਲਾਫ ਐਨਡੀਪੀਐਸ ਦੇ ਮੁਕਦਮੇ ਦਰਜ ਹੈ ਇੱਕ ਇਹਦਾ ਬੇਟਾ ਹਰਪ੍ਰੀ ਤੇਲੀਸ ਹਰਪ੍ਰਤਾਪ ਐਲੀਸ ਹੈਪੀ ਇਹਦੇ ਖਿਲਾਫ 7 ਐਫਆਈਆਰਾਂ ਦਰਜ ਨੇ ਹੁਣ ਜੇਲ੍ਹ ਚ ਹੈ ਇਸ ਟਾਈਮ ਇਦੇ ਖਿਲਾਫ ਵੀ 2018 ਤੋਂ ਇਹ ਐਨਡੀਪੀਐਸ ਦੇ ਲਗਾਤਾਰ ਮੁਕਦਮੇ ਨੇ ਚਾਏ ਹੋਏ ਐਨਟੀਫ ਮੋਹੱਲੀ ਹੋਵੇ ਚਾਹੇ ਲੋਕਲ ਥਾਣੇ ਹੋਣ ਔਰ ਇਵਨ ਪ੍ਰिजन ਐਕਟ ਦੇ ਵੀ ਪਰਚੇ ਦਰਜ ਆ ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ ਉਹਦੇ ਖਿਲਾਫ 2 ਐਫਆਈਆਰਾਂ ਦਰਜ ਆ ਉਹ ਵੀ ਕੇਐਨਟੀਐਫ ਮੋਹੱਲੀ ਸਦਰ ਦੇ ਵਿੱਚ ਉਹ ਵੀ ਸਾਰੀਆਂ ਐਨਡੀਪੀਐਸ ਹੀਰੋਇਨ ਨਾਲ ਰਿਲੇਟਡ ਐਫਆਈਆਰ ਨੇ ਯਾਨੀ ਨੂਨ ਜਿਹੜੀ ਤ੍ਰਿੰਕਾ ਹੈਗੀ ਆ ਹਰਪ੍ਰਤਾਪ ਦੀ ਵਾਈਫ ਉਹਦੇ ਖਿਲਾਫ ਵੀ ਰੀਸੈਂਟ ਪਰਚੈਕਟ ਦਰਜ ਹੋਇਆ 19925 ਨੂੰ ਉਹ ਵੀ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਤੇਲੇ ਡਰਗ ਮਨੀ ਰਿਕਵਰ ਕੀਤੀ ਗਈ ਸੀ ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲੀਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲਗਾਟਰ ਮਨੀ ਨਾ ਆਪਾਂ ਕੋਈ ਚੀਜ਼ ਕਰਦੇ ਹਾਂ ਉਹਦਾ ਅੰਜਾਮ ਇਹੀ ਹੁੰਦਾ ਹੈ ਔਰ ਤੁਹਾਡੇ ਇਰਾਹੀ ਮੈਂ ਸਾਰੇ ਯੰਗਸਟਰ ਨੂੰ ਸਪੈਸ਼ਲੀ ਕਹਿਣਾ ਚਾਹਾਂਗਾ ਕਿ ਆਪਣੀ ਮਿਹਨਤ ਕਰ ਨੂੰ ਉਹਦੇ ਵਿੱਚ ਹੀ ਕਮਾਈ ਹੈ ਇਹਦੇ ਵਿੱਚ ਬਰਕਤ ਹੈ। ਇਹੋ ਜਿਹੀਆਂ ਚੀਜ਼ਾਂ ਦਾ ਹਸ਼ਰ ਹੀ ਹੁੰਦਾ ਜੇ ਤੁਸੀਂ ਉਹ ਜਿਹੀ ਚੀਜ਼ ਕਰ ਲੋਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਹੀ ਭੁਗਤਣਾ ਪੈਂਦਾ। ਕਿੰਨੀ ਜਮੋਲੇ ਨੇ ਕਿੰਨੀ ਅੰਮ੍ਰਿਤਸਰ ਦੇ ਵਿੱਚ ਪੱਧਰ ਵੀ ਹੈ। ਸਰ ਇਹ ਪੂਰਾ ਪਰਿਵਾਰ ਕੰਮ ਕਰਦਾ ਸੀ ਕਿੰਨੇ ਸਮੇਂ ਤੋਂ ਕੰਮ ਕਰਦਾ ਸੀ? ਮੈਂ ਤੁਹਾਨੂੰ ਦੱਸਿਆ ਜੀ ਪਹਿਲਾ ਪਰਚਾ ਜਿਹੜਾ ਹਰਪ੍ਰੀਤ ਦੇ ਖਿਲਾਫ ਹੋਇਆ 2018 ਦਾ ਤੇ ਰਣਜੀਤ ਸਿੰਘ ਜਿਹੜਾ ਮੇਰਾ ਫਾਦਰ ਆ ਉਹ 19 ਦਾ ਹੈਗਾ ਉਹਦੇ ਖਿਲਾਫ ਔਰ ਦੂਜੇ ਬੇਟੇ ਗੁਰਪ੍ਰਤਾਪ ਦੇ ਵੀ 2019 ਦਾ ਹੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕਿੰਨਾ ਲੰਬੇ ਸਮੇਂ ਤੋਂ ਅੱਜ 18 ਤੋਂ ਆਪਾਂ ਲਈਏ ਤਾਂ तकरीबन 7 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਲੱਗਦਾ ਫੈਮਲੀ ਦੇ ਵਿੱਚ ਲੇਡੀਆਂ ਨਹੀਂ ਲੱਗੀਆਂ ਕਿ ਜਿਹੜੀ ਲੇਡੀਆਂ ਹਾਂ ਮਤਲਬ ਬੇਸਿਕਲੀ ਦੇਖੋ ਜਦੋਂ ਇਹ ਆਮ ਕੀ ਕਰਦੇ ਹੋ ਜਿਹੜੇ ਜਿਹੜੇ ਨੋਟੋਰੀਅਸ ਮਗਨਰ ਹੁੰਦੇ ਆਪਣੇ ਲੇਡੀਜ਼ ਨੂੰ ਵੀ ਇਸ ਕੰਮ ਚ ਸ਼ਾਮਲ ਕਰ ਲੈਂਦੇ ਵੀ ਸ਼ੱਕ ਨਾ ਪਵੇ ਜਦੋਂ ਆਪ ਜੇਲ੍ਹ ਚਾ ਤਾਂ ਪਿੱਛੋਂ ਕੰਮ ਜਿਹੜਾ ਉਹ ਟੇਕਓਵਰ ਕਰ ਲੈਂਦੇ ਆ ਜੇਲ੍ਹ ਦੇ ਵਿੱਚ ਹਾਂਜੀ ਛੋਟੇ ਦਿਨ ਪਹਿਲਾਂ ਹੀ ਪਰਚਾ ਹਾਂਜੀ ਹਾਂਜੀ ਇਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੋ ਚੱਲ ਰਿਹਾ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਚੱਲ ਰਿਹਾ ਸਾਰੀ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੋਵੇ ਕ੍ਰੋਸ ਦੀ ਬਾਰਡਰ ਹੀ ਆਉਂਦੀ ਹੈ ਡਰੋਨ ਰਾਹੀਂ ਔਰ तकरीबन ਫੜਦੇ ਵੀ ਰਹਿੰਦੇ ਆ ਔਰ ਇਹ ਅੱਜ ਜਿਹੜੀ ਛੋਟੇ-ਛੋਟੇ ਮਾਤਰਾ ਦੇ ਵਿੱਚ ਇਹ ਲੋਕ ਵੇਚਦੇ ਉਹਨਾਂ ਤੱਕ ਵੀ ਸਾਡਾ ਪੂਰੀ ਪੈਨੀ ਨਜ਼ਰ ਹੈ ਔਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਨੇ ਸਟਰੀਟ ਲੈਵਲ ਦੇ ਪੈਡਲਰ ਨੇ ਜਾਂ ਸਪਲਾਇਰ ਨੇ ਸਰ ਇਹ ਕਾਫੀ ਨਵਾਂ ਕਿ ਨਾ ਅਸੀਂ ਉਹਨਾਂ ਨੇ ਇਹ ਕਾਰਜ ਕੀਤਾ ਹੈ ਕਾਫੀ ਮਤਲਬ ਲੱਗ ਰਿਹਾ ਹੈ ਕਿ ਅਸੀਂ ਵੀ ਲਾਇਕ ਹੈ ਤਾਂ ਜੋ ਇਲਿਗੈਲਿਟੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਦਿਖੀ ਹੈ ਉਹਦੇ ਵਿੱਚ ਅਸੀਂ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਖੁਦ ਮੌਕੇ ਤੇ ਆਏ ਤਾਂ ਕਿ ਇੱਕ ਬੜਾ ਸਟਰੋਂਗ ਮੈਸੇਜ ਪਬਲਿਕ 'ਤੇ ਜਾਣਾ ਚਾਹੀਦਾ ਹੈ ਕਿ ਇਲਿਗੈਲਿਟੀ ਦਾ ਕੋਈ ਜਗਾ ਨਹੀਂ ਹੈ ਸਾਡੀ ਸਮਾਜ ਸਰ ਇਹ ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੇ ਐਕਸ਼ਨ ਦੇ ਗਲੀਆਂ ਮਨਾਂ ਜੀ ਕਰਦੇ ਸੀ ਕਿ ਇਹ ਲੋਕ ਹੀ ਨਹੀਂ ਦੇਖੋ ਸਾਰੇ ਪੰਜਾਬ ਲੈਵਲ ਤੇ ਹੈ ਐਨਟੀਫ ਮੁਹਾਲੀ ਵੀ ਪਰਚਾ ਦਰਜਿਆ ਉਹਨਾਂ ਨੇ ਵੀ ਫੜਿਆ ਆਪਣੇ ਵੀ اسلامਾਬਾਦ सदर ਅਲੱਗ-ਅਲੱਗ ਥਾਣਿਆਂ ਦੇ ਵਿੱਚ ਪੱਤੇ ਦਰਜਿਆ ਇਹਨਾਂ ਦੇ ਖਿਲਾਫ ਸਰ ਇਹ ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੀ ਚੀਜ਼ਾਂ ਦੇ ਦੇਖੋ ਇਹ ਤਾਂ ਫਰਕ ਤਾਂ ਪੈਂਦਾ ਹੀ ਆ ਜੀ ਜਿਹੜੀ ਇੱਕ ਸਾਹਮਣੇ ਸਿੰਬੋਲਿਕ ਚੀਜ਼ ਹੈ ਜਦੋਂ ਡਿਮੋਲਿਸ਼ ਹੁੰਦੀ ਹੈ ਜਾਂ ਉਤੇ ਐਕਸ਼ਨ ਹੁੰਦਾ ਤਾਂ ਲੋਕਾਂ ਦੇ ਵਿੱਚ ਇਹਦਾ ਅਸਰ ਜਾਂਦਾ ਡਰ ਵੀ ਪੈਦਾ ਹੁੰਦਾ ਕਾਨੂੰਨ ਦਾ ਕਿਉਂਕਿ ਜਿਹੜੇ ਕਾਨੂੰਨ ਜਿਹੜਾ ਹੈਗਾ ਉਹਦਾ ਸਾਨੂੰ ਸਾਰਿਆਂ ਨੂੰ ਰਿਸਪੈਕਟ ਕਰਨੀ ਚਾਹੀਦੀ ਲਖਨਵਤੀ ਕੀ ਅਪੀਲ ਕਰੋ ਕਿ ਜਿਹੜੇ ਇਲਾਕੇ ਵਿੱਚ ਕਿੰਨੇ ਸੇ ਬੇਕਰੇ ਲੋਕਾਂ ਨੂੰ ਕੀ ਅਪੀਲ ਕਰ ਮੈਂ ਅਪੀਲ ਇਹੀ ਕਰਨਾ ਚਾਹੁੰਦਾ ਕਿ ਦੇਖੋ ਇਹ ਆਪਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਆਪਾਂ ਨੂੰ ਇਹ ਨਾ ਹੋਵੇ ਕਿ ਸਾਡਾ ਅਜੇ ਫੈਮਿਲੀ ਕੇਸ ਗਲ ਤੇ ਵਿੱਚ ਨਸ਼ੇ ਚ ਨਹੀਂ ਲਿਪਤ ਹੋਈ ਔਰ ਲੋਕਾਂ ਬਾਰੇ ਆਪਾਂ ਨਹੀਂ ਨਾ ਧਿਆਨ ਦਿੰਦੇ ਜੇ ਕਿਸੇ ਗਵਾਂਡੀ ਦਾ ਬੱਚਾ ਇਸ ਕੰਮ ਚ ਹੈ ਇਹ ਅਲਟੀਮੇਟਲੀ ਇਦਾਂ ਦੀ ਚੀਜ਼ ਹੈ ਤੁਹਾਨੂੰ ਆਪਾਂ ਨੂੰ ਵੀ ਆ ਕੇ ਟੱਚ ਕਰੇਗੀ ਉਸ ਤੋਂ ਪਹਿਲਾਂ ਹੀ ਹੈ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਕਿਉਂਕਿ ਪੰਜਾਬ ਦਾ ਬੜਾ ਤਗੜਾ ਇਤਿਹਾਸ ਹੈਗਾ ਔਰ ਫਾਈਟਰ ਅਸੀਂ ਹੈਗੇ ਆ ਬਾਏ ਨੇਚਰ ਤੋਂ ਆਪਾਂ ਨੂੰ ਇਸ ਜੁਧ ਨਸ਼ਾ ਵਿਰੁੱਧ ਜਿਹੜੀ ਕੈਂਪੇਨ ਹੈ ਉਹਦੇ ਵਿੱਚ ਵਾਕਈ ਯੋਧਾ ਮੰਗੂ ਲੈਣਾ ਚਾਹੀਦਾ ਤੇ ਜਿੱਤ ਪ੍ਰਾਪਤ ਕਰਾਂਗੇ ਆਪਾਂ ਹਾਰਾਂ ਪਰ ਇਸ ਵਿੱਚ ਜਿਹਦੇ ਰਣਜੀਤ ਸਿੰਘ ਡਰਗ ਬੈਟਲਰ ਸੀਗਾ ਇਹ ਆਪ ਚਲਾ ਕੇ ਬਾਅਦ ਵਿੱਚ ਫੈਮਲੀ ਇਸ ਕੰਮ ਦੇ ਵਿੱਚ ਇਨਵੋਲਵ ਹੋ ਗਈ ਇਹ ਟ੍ਰੈਂਡ ਨੂੰ ਕਿਵੇਂ ਦੇਖਦੇ ਤੁਸੀਂ ਕਿ ਆਪ ਉਹ ਕੰਮ ਜਿਹਨੂੰ ਕੰਮ ਕੰਟੀਨਿਊ ਕਰਦੇ ਫਿਰ ਆਪ ਜੀ ਨਾਲ ਕੇ ਫੈਮਲੀ ਪਿੱਛੇ ਲੱਗ ਗਈ ਜੀ ਦੇਖੋ ਮੈਂ ਇਹਨੂੰ ਇਹੀ ਸਮਝਦਾ ਕਿ ਇੱਕ ਬੜੀ ਸੋਸ਼ੀਅਲ ਇਕਨੋਮਿਕ ਇਸ਼ੂ ਹੈਗਾ ਬਟ ਇਹ ਸਾਡੀ ਜਿਹੜੀ ਰਵਿਰਤੀ ਹੈ ਉਹਨੂੰ ਚੇਂਜ ਕਰਨ ਦੀ ਲੋੜ ਹੈ ਅਸੀਂ ਛੋਟੇ ਪੈਸੇ ਪਿੱਛੇ ਛੋਟੇ ਲਾਲਚ ਪਿੱਛੇ ਇਸ ਕੰਮ ਸਪੈਨਿਆ ਤੇ ਲੋਕਾਂ ਦੇ ਬੱਚਿਆਂ ਨੂੰ ਇਸ ਕੰਮ ਦੇ ਵਿੱਚ ਲਾਉਣੇ ਆ ਉਹ ਇਹ ਰੱਬ ਦੀ ਕਚੈਰੀ ਵੀ ਜਰੂਰ ਦੇਖਦੀ ਹੈ ਨਾ ਠੀਕ ਹੈ ਜੀ ਥੈਂਕ ਯੂ ਜੀ